ਇਹ ਲਸ਼ਕਰੇ ਤੋਵੇਦਾ ਦਾ ਪਤਲਾ ਸੀ ਫੁੱਕਿਆ ਹੈਗਾ ਅਰਨਾਬਰਨਾ ਚੌਂਕ ਪਟਿਆਲਾ ਦੇ ਅੰਦਰ ਰਿਆਸੀ ਦੇ ਵਿੱਚ ਜੰਮੂ ਕਸ਼ਮੀਰ ਦੇ ਅੰਦਰ ਸਾਡੇ ਵੈਸ਼ਨ ਦੇ ਵੀ ਜਿਹੜੇ ਭਗਤ ਜਨ ਦਰਸ਼ਨ ਕਰਨ ਜਾ ਰਹੇ ਸੀ ਉਹਨਾਂ ਦੇ ਉੱਪਰ ਇੱਕ ਬਹੁਤ ਹੀ ਵੱਡਾ ਅਤੰਕਵਾਦੀ ਹਮਲਾ ਕਰਕੇ ਸਾਡੇ 10 ਮਾਤਾਰੇ ਭਗਤਾਂ ਨੂੰ ਸ਼ਹੀਦ ਕੀਤਾ ਗਿਆ ਇਸ ਦੇ ਵਿਰੋਧ ਦੇ ਵਿੱਚ ਲਸ਼ਕਰੇ ਤੋਵੇਦਾ ਜੀ ਅਸੀਂ ਪਤਲਾ ਫੁੱਕਿਆ ਅੱਜ ਜਿਹੜਾ ਪੁੱਤ ਲੱਗਦੇ ਦਾ ਸਰਕਾਰ ਅੱਜ ਜਿਹੜਾ ਇਹ ਲਸ਼ਕਰੇ ਤੋਵੇ ਦਾ ਪੁੱਤਲਾ ਸੀ ਫੁੱਕਿਆ ਹੈਗਾ ਅਰਨਾ ਬਰਨਾ ਚੌਂਕ ਪਟਿਆਲਾ ਦੇ ਅੰਦਰ ਜਿਸ ਤਰ੍ਹਾਂ ਕਿ ਸਾਰੇ ਸਨਾਤਨੀਆਂ ਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਰਿਆਸੀ ਦੇ ਵਿੱਚ ਜੰਮੂ ਕਸ਼ਮੀਰ ਦੇ ਅੰਦਰ ਸਾਡੇ ਵੈਸ਼ਨ ਦੇ ਜਿਹੜੇ ਭਗਤ ਜਨ ਦਰਸ਼ਨ ਕਰਨ ਜਾ ਰਹੇ ਸੀ ਉਹਨਾਂ ਦੇ ਉੱਪਰ ਇੱਕ ਬਹੁਤ ਹੀ ਵੱਡਾ ਅਤੰਕਵਾਦੀ ਹਮਲਾ ਕਰਕੇ ਸਾਡੇ 10 ਮਾਤਾ ਦੇ ਭਗਤਾਂ ਨੂੰ ਸ਼ਹੀਦ ਕੀਤਾ ਗਿਆ ਹੈ ਔਰ ਇਹਦੀ ਜ਼ਿੰਮੇਵਾਰੀ ਜਿਹੜੀ ਹੈ ਕੱਲ ਖਬਰ ਆਈ ਹੈ ਕਿ ਲਸ਼ਕਰੇ ਤੌਬਾ ਨੇ ਦੀ ਜ਼ਿੰਮੇਵਾਰੀ ਚੱਕੀ ਹੈ ਇਸ ਦੇ ਵਿਰੋਧ ਦੇ ਵਿੱਚ ਲਸ਼ਕਰੇ ਤੌਬਾ ਦਾ ਅਸੀਂ ਪੁਤਲਾ ਫੂਕੇ ਲਸ਼ਕਰੇ ਤੌਬਾ ਦਾ ਜਿਹੜਾ ਸਰਗਨਾ ਹੈਗਾ ਅਬਦੁਲ ਹਾਫਿਜ਼ ਉਹਦਾ ਅਸੀਂ ਪੁਤਲਾ ਇੱਥੇ ਫੂਕੇ ਰੋਸ਼ ਪ੍ਰਦਰਸ਼ਨ ਕਰਿਆ ਔਰ ਇਹਦੇ ਵਿੱਚ ਅਸੀਂ ਜਿਹੜੀ ਹੈ ਸੈਂਕੜਾ ਦੀ ਸੰਖਿਆ ਦੇ ਵੀ ਇਕੱਠੇ ਹੋ ਗਏ ਅੱਜ ਅਸੀਂ ਰੋਸ਼ ਪ੍ਰਦਰਸ਼ਨ ਅਰਨਾ ਬਨਣਾ ਚੌਂਗਦੇ ਵਿੱਚ ਕੀਤਾ ਹੈ ਅਸੀਂ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਿਹੜੇ ਸ਼ਹੀਦ ਹੋਏ ਆ ਸਾਡੇ ਮਾਤਾ ਦੇ ਭਗਤ ਉਹਨਾਂ ਨੂੰ 50-50 ਲੱਖ ਰੁਪਏ ਮੁਆਵਜ਼ਾ ਦਿੱਤਾ ਜਾਵੇ। ਔਰ ਉਹਨਾਂ ਦੇ ਹਰ ਇੱਕ ਪਰਿਵਾਰ ਦੇ ਇੱਕ ਇੱਕ ਬੰਦੇ ਨੂੰ ਜਿਹੜੀ ਹੈ ਸਰਕਾਰੀ ਨੌਕਰੀ ਦਿੱਤੀ ਜਾਵੇ। ਔਰ ਇੱਕ ਪਾਸੇ ਦੇਖੋ ਮੋਦੀ ਸਰਕਾਰ ਜਸ਼ਨ ਮਨਾ ਰਹੀ ਸੀ ਟੋਲ ਤਮਾਕੇ ਨਾਚ-गान ਹੋ ਰਿਹਾ ਸੀਗਾ ਦਿੱਲੀ ਦੇ ਅੰਦਰ ਔਰ ਦੂਸਰੇ ਪਾਸੇ ਸਾਡੇ ਵੈਸ਼ਨੋ ਮਾਤਾ ਦੇ ਭਗਤਾਂ ਨੂੰ ਗੋਲੀਆਂ ਦੇ ਨਾਲ ਭੁੰਨੇ ਜਾ ਰਹੀ ਸੀ। ਇਹ ਬੜੀ ਤਰਾਸ ਦੀ ਗੱਲ ਹੈ ਕਿ ਜਿਸ ਦਿਨ ਮੋਦੀ ਸਰਕਾਰ ਬਣੀ ਉਸੇ ਦਿਨ ਇਹ ਹਮਲਾ ਹੋਇਆ। ਅਸੀਂ ਕੜੇ ਸ਼ਬਦਾਂ ਦੇ ਵਿੱਚ ਮੋਦੀ ਸਰਕਾਰ ਦੀ ਕੇਂਦਰ ਸਰਕਾਰ ਦੀ ਇਹ ਨਖੇਦੀ ਕਰਦੇ ਆ ਕਿਉਂਕਿ ਕੇਂਦਰ ਸਰਕਾਰ ਪਿਛਲੇ ਇਲੈਕਸ਼ਨਾਂ ਦੌਰਾਨ ਸਾਰੇ ਕਿਤੇ ਇਹ ਕਹਿੰਦੀ ਆਈ ਹੈ ਕਿ ਜੰਮੂ ਕਸ਼ਮੀਰ ਦੇ ਅੰਦਰ ਅਸੀਂ ਜਿਹੜਾ ਹੈ ਅਤੰਕਵਾਦ ਖਤਮ ਕਰਤਾ ਇਹ ਅਤੰਕਵਾਦ ਖਤਮ ਹੋਇਆ ਸਾਡੇ ਸਰਕਾਰ ਬੰਦਈ ਸਰ ਸਾਡੇ 10 ਪਾਕਤਾਂ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ ਬੰਦ ਕਰੋ ਬੰਦ ਕਰੋ ਬੰਦ ਕਰੋ ਪਾਕਿਸਤਾਨੀ ਹਮਲੇ ਬੰਦ ਕਰੋ ਬੰਦ ਕਰੋ ਬੰਦ ਕਰੋ ਜੀ ਸਰਕਾਰ ਜੁੜਾਵਾ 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 बंद करो बंदो बंद बंदो बंदाद हा